ਜਿਹੜਾ ਨਾਲੇ ਖਲਾਫ ਬੋਲੇ ਇੱਥੋਂ ਤੱਕ ਜੇ ਇਹਨਾਂ ਦੇ ਨਾਲ ਬੈਠਾ ਉੱਥੇ ਵੀ ਇਹਨਾਂ ਦੇ ਖਲਾਫ ਬੋਲੇ ਉਹ ਨੂੰ ਵੀ ਕਹਿੰਦੇ ਲੱਗੀ ਜਿੱਦਣ ਜਿਹੜਾ ਇਹਨਾਂ ਦੇ ਨਾਲ ਉੱਠ ਕੇ ਗਿਆ ਹੋਵੇ 2 ਮਿੰਟ ਪਹਿਲਾਂ ਤੁਸੀਂ ਇੱਥੇ ਰਸਤੇ ਜਾੜੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਹਿ ਦਿਓ ਕਿ ਅਸੀਂ ਗੁਰੂ ਕੋਲ ਹਰਗੱਲ ਨਾਲੋਂ ਹਾਜ਼ਰ ਨਾਮਜ਼ਦ ਜਾ ਕੇ ਕਹਿੰਦੇ ਆ ਕਿ ਅਸੀਂ ਬੀਜੇਪੀ ਦਾ ਸੀ ਦਰਤਾ ਨਹੀਂ ਕਰਨਾ ਮਾਰੇ ਜਾ ਕੇ ਤਾ ਕਾਫ ਤਾਫੋ ਸ੍ਰੀ ਅਕਾਲ ਤਖਤ ਸਾਹਿਬ ਤੇ ਖੜ ਕੇ ਗੁਰੰਤ ਸਾਹਿਬ ਦੀ ਹੁਲੀ ਚਾਖੋ ਤੇ ਮਰਦੇ ਮਰ ਜਾਣਗੇ ਪਰ ਬੀਜਪੀ ਨਾ ਸਮਝੋਤਾ ਨਹੀਂ ਕਰਾ ਤੁਸੀਂ ਲੈ ਲਈ ਜਾਂ ਘੜ ਤੇ ਕਰਦੇ ਕਿ ਜਿੱਕੇ ਬਾਤ ਦੀ ਗੱਲ ਹੈ ਕਿ ਜੇ ਕੋਈ ਹੋਰ ਕੋਈ ਪੰਪ ਦੀ ਗੱਲ ਕਰਦਾ ਹੈ ਕੋਈ ਮर्यादा ਦੀ ਗੱਲ ਕਰਦਾ ਹੈ ਕੋਈ ਸਲਾਹਤਾਂ ਦੀ ਗੱਲ ਕਰਦਾ ਹੈ ਉਹਨੂੰ ਪੈਸੇ ਦੇ ਵੀ ਦੇ ਦੇ ਇਹ ਆਰਐਸਐਸ ਇਹ ਬੀਜਪੀ ਕਰਾ ਰਹੀ ਹੈ ਕਿ ਆਰਐਸਐਸ ਕਰਾ ਰਹੀ ਹੈ ਕਿ ਇਹ ਕਾਲੀ ਪੱਤ ਨੂੰ ਕਮਜ਼ੋਰ ਕਰਨ ਦਾ ਯਤਨ ਹੈ ਵੀ ਕਾਲੀ ਪੱਤ ਨੂੰ ਕਮਜ਼ੋਰ ਕਰਨ ਦਾ ਕਹਿੰਦਾ 2 ਦਸੰਬਰ ਤੇ ਹੋਕਣਾ ਮੈਂ ਤਾਂ ਬਾਦੀ ਹੋ ਪਹਿਲਾਂ ਕਿੰਨਾ ਕੁ ਮਿਲੂ ਸੀ ਪਿਛਲਾ ਕਿੰਨਾ ਕੁ ਮਿਲੂ ਸੀ 2017 ਵਿੱਚ ਤੁਸੀਂ ਬਿਤੇ 2022 ਵਿੱਚ ਬਿਤੇ ਪਹਿਲਾਂ ਕਿੰਨਾ ਕੁ ਮਿਲੂ ਸੀ ਇੱਕ ਹੌਦਾ ਬਚਿਆ ਸੀ ਸੱਚਖੰਦ ਸੀ ਇਹ ਹਰਮੰਦਰ ਸਾਹਿਬ ਦੀ ਮੁੱਖ ਕਰਨ ਕੀਤਾ ਤਾਂ ਜਦੋਂ ਮਾਨਜੋਤ ਸਿੰਘ ਸਾਹਿਬ ਕੈਲੀ ਰਣਜੀਤ ਸਿੰਘ ਨੇ ਕਿਹਾ ਨਾ ਕਿ ਅਨੰਦਪੁਰ ਸਾਹਿਬ ਦਾ ਪਰਵਾ ਦਾ ਕੰਮ ਹੋਇਆ ਇਹਨਾਂ ਨੇ ਕੋਈ ਨਹੀਂ ਪੁਸ਼ਟੀ ਇਹਨਾਂ ਨੂੰ ਵੀ ਨਖਿਆ ਪਰ ਹਰਾਮੀ ਦੀ ਗੱਲ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦਾ ਮੁੱਖ ਗ੍ਰੰਥੀ ਸਾਹਿਬ ਉਹ ਕਹਿ ਰਹੇ ਹੈ ਕਿ ਰਣਕੋਸਰ ਬਰਯਾਦਾ ਦਾ ਕੰਮ ਆਇਆ ਜੋ ਸਿੱਖਾਂ ਦੀ ਸਭ ਤੋਂ ਸਰਮੌਰ ਪਦਵੀ ਹੈ ਬਾਬਾ ਫ਼ਕੀਰ ਸਾਹਿਬ ਦੀ ਪਦਵੀ ਹੈ 2 ਘੰਟੇ ਲੀ ਬੀਤੇ ਇਹਨਾਂ ਨੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਜਿਨ ਟੀਵੀ ਚੈਨਲ ਦੇ ਵਾਹਦਾ ਕਿ ਉਥੇ ਬਰਯਾਦਾ ਦਾ ਬਾਲ ਰੋਇਆ ਆਦੇ ਦਰਵਾਜ਼ਾ ਸਾਹਿਬ ਸਤਿ ਸ਼੍ਰੀ ਅਕਾਲ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰਾਮੀ ਨੂੰ ਥੱਲੇ ਕਰਨਾਸਤੇ ਸੈਟਲੀ ਤੋਂ ਆਇਆ ਤੇ ਮੈਂ ਜਦੋਂ ਸਰਦਾਰ ਪ੍ਰਤਾਪ ਸਿੰਘ ਜੀ ਨੂੰ ਸੁਣ ਰਿਹਾ ਸੀ ਨਾ ਸਪਸ਼ਟ ਪਤਾ ਲੱਗਿਆ ਸੀ ਕਿ ਉਹਨਾਂ ਦਾ ਮਾਨ ਉਹਨਾਂ ਦਾ ਜ਼ਬਾਨ ਦੋਵੇਂ ਇੱਕ ਸੋਹਣੀ ਦੇ ਵੀ ਸਖਿਆਨ ਸੈਟਲੀ ਇਹ ਕਮਾ ਸਰਦਾਰ ਪ੍ਰਤਾਪ ਸਿੰਘ ਸਿਕੰਦਰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਬਸ ਸਖਤਾ ਹੈਗਾ ਜਦੋਂ ਬੋਲ ਰਿਹਾ ਸੀ ਇਹ ਹਰ ਸ਼ਾਨਾ ਬੰਲੇ ਨੂੰ ਸਮਝਾ ਰਿਹਾ ਸੀ ਕਿ ਕੇ ਬੋਲ ਨਹੀਂ ਜਾਏ ਜਦੋਂ ਧੱਕੇ ਨਾਲ ਬਖਸ਼ਾ ਮਾਰ ਕੇ ਜਿਹੜਾ ਨਾ ਚੋਕ ਮਾਰ ਕੇ ਬਣਾਇਆ ਗਿਆ। ਫਾਸੇ ਕੋਈ ਪਤਾ ਲੱਗਿਆ। ਕੇਵੀਓ ਦੇ ਜ਼ਮੀਰ ਦਾ ਉਹਦੇ ਮੰਦਰ ਸਾਥ ਦੀ ਜ਼ਬਾਨ ਹੋਣੀ ਚਾਹੀਦੀ। ਬੇਵਸੀ ਚਾਰ ਹੋ ਰਹੀ ਸੀ ਉਹ ਆਪ ਸਾਚ। ਹੋਗੀ ਰਹਿ। ਯਾ ਤਾਂ ਨੇ ਹਰਮੰਦਰ ਸਾਹਿਬ ਸਤਿ ਸਕਨ ਸਹੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਨੇ ਮੁੱਖ ਕ੍ਰੰਤੀ ਵਿੱਚ ਕਹਿ ਦਿੱਤਾ ਕਿ ਤੁਸੀਂ ਉਹਦਾ ਖੰਡਣ ਕਰਾਉਣ ਵਾਸਤੇ ਸੈਕਟਰੀ ਨੂੰ ਬਰਾਬਰ ਖੜਾ ਸਰਵਣਿਕ ਤੌਰ ਤੇ ਕਮੇਟੀ ਦੇ ਸੈਕਟਰੀ ਨੂੰ ਸਤਿਕਾਰਯੋਗ ਮਦਰ ਸਾਹਿਬ ਦੇ ਮੁੱਢ ਕੱਦਮੀ ਦੇ ਕਹੇ ਬੋਲਾਂ ਨੂੰ ਕਸਰ ਖੰਡਨ ਕਰਨ ਵਾਸਤੇ ਵਰਤਦਾ ਇਸੇ ਮਤਲਬ ਕਰਦਾ ਜਿਹੜੇ ਸਵਾਲ ਆ ਗਏ ਜਿਹੜੇ ਦੇਰੇ ਅਬੀ ਅਸਲਾ ਵੀ ਐਸਤਰਾ ਕਰਨ ਕਾਹਦਾ ਸਲਮਾਨ ਵਾਲਾ ਉਹਦਾ ਸਤਾ ਇਹਨਾਂ ਨੇ ਉਹ ਵੀ ਰੋਈ ਅੱਜ ਇਹਨਾਂ ਨੇ ਰੋਈਆ ਉਹਦੇ ਕੱਲ ਨੂੰ ਸਰਕਾਰ ਉਹ ਵਿਕ ਕਾਂਗਰਸ ਦੀ ਸਰਕਾਰ ਉਹ ਵਿੱਚ ਸੇ ਭੋਰ ਪਾਰਟੀ ਦੀ ਕੋਈ ਗਲਤ ਕੰਮ ਕਰੇ ਤੇ ਜੱਜੇਦਾਰ ਉਹਨਾਂ ਦੀ ਗਲਤ ਕੰਮ ਦੇ ਖਿਲਾਫ ਜਿਹੜਾ ਆਵਾਜ਼ ਉਠਾਉਣ ਤੇ ਜੇ ਉਹਨਾਂ ਦੇ ਲੋਕ ਕਰਦਾਰ ਖੁਸ਼ੀ ਕਰਨਗੇ ਤੇ ਫਿਰ ਤੁਹਾਡੇ ਕੋਲ ਜਵਾਬ ਕੀ ਹੋਊਗਾ ਦੱਸੋ ਕੀ ਜਵਾਬ ਦੇਉਗੇ ਤੁਸੀਂ ਅਕਾਲੀਆ ਭੋਰ ਵਾਲੇ ਉਹ ਟੀਵੀ ਚੰਗਣਾ ਤੇ ਬਹਿ ਬਹਿ ਕੇ ਕਿਸੇ ਕਰਦਾਰ ਖੁਸ਼ੀ ਤਾਂ ਕਰਦੇ ਭਾਈਓ ਜੇ ਕਾਂਗਰਸ ਦੇ ਲੀਡਰਾਂ ਨੇ ਝਾੜੂ ਪਾਰਟੀ ਦੇ ਲੀਡਰਾਂ ਨੇ ਬੀਜੇਪੀ ਦੇ ਲੀਡਰਾਂ ਨੇ ਜਦੋਂ ਜੱਜੇਦਾਰ ਨੇ ਉਹਨਾਂ ਨੂੰ کہ نے کردار خوشی کی جب دوں گے کی کہ جھے دار سلمان جان پہ یہ کہو گے نا جہے دارمانے جی سچپنڈ شری ہرمندر صاحب کے مک گرنتھی سلمان جان پہ جی سلمان جان پہ تھوڑے سلامان جنک نہیں ہے تھوڑے لیمان جنک نہیں ہے کہ فلم اسٹار بٹھا رکھے چینل وہ کہیں جتے دار جان ہرپیت پنجاب کا ماحول خراب کر رہے ہیں پرا میں کہتے دے کیا نوجوان چک لوگ یادا محلے خراب ہو سدھارت کی گل کر رہے ہیں پرمپرا کی گل کر رہے ہیں مریادا کی گل کر رہے

ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੋ ਰਿਹਾ ਸੀ ਗੁਰਦੁਆਰਿਆਂ ਨੂੰ ਨੀਤੀ ਜਦੋਂ ਸਮਝਣ ਲੱਗ ਸਮਝ ਕੇ ਗੁਰਦੁਆਰਿਆਂ ਦੇ ਵਿੱਚ ਘਰੋਲੇ ਹਕਾਲ ਹੋ ਗਏ ਹੋਣ ਲੱਗ ਪਏ ਪਹਿਲਾਂ ਥੋੜਾ ਥੋੜਾ ਵਿਰੋਧ ਹੋਇਆ ਸਰਕਾਰੋਂ ਉਹਨਾਂ ਦੀ ਕੋਸ਼ਿਸ਼ ਪਾਈ ਕਰਦੀ ਸੀ ਪਹਿਲਾਂ ਥੋੜਾ ਥੋੜਾ ਵਿਰੋਧ ਹੋਇਆ ਉਹਨਾਂ ਨੇ ਵਿਰੋਧ ਦਬਾਟਾ ਉਹਨਾਂ ਨੂੰ ਸ਼ਹਿਰ ਮਿਲ ਗਿਆ ਉਹਨਾਂ ਨੇ ਪੱਟੇ ਆਪਰਾਧ ਕੀਤੇ ਜੇ ਜਦੋਂ ਭੱਤੇ ਅਪਰਾਧ ਕੀਤੇ ਫਿਰ ਵੀ ਉਹ ਪੰਥ ਨੂੰ ਜਾਗਾਈ ਤੇ ਜਦੋਂ ਫਿਰ ਪੰਥ ਨੇ ਉਹਨਾਂ ਨੂੰ ਭਜਾਉਣ ਦਾ ਦਸਨ ਕੀਤਾ ਫਿਰ ਸ਼ਹੀਦੀਆਂ ਹੋਈਆਂ ਕੀ ਅਸੀਂ ਉਸ ਸਮੇਂ ਦਾ ਇੰਤਜ਼ਾਰ ਕਰ ਰਹੇ ਇਨਾਂ ਨੂੰ ਅਸੀਂ ਮੌਕੇ ਤੇ ਮੌਕਾ ਮੌਕੇ ਤੇ ਮੌਕਾ ਦੇ ਕੇ ਕਿ ਉਸ ਸਮੇਂ ਦਾ ਇੰਤਜ਼ਾਰ ਕਰ ਲਈ ਨਹੀਂ ਅਸੀਂ ਹੁਣ ਉਸ ਸਮੇਂ ਦਾ ਇੰਤਜ਼ਾਰ ਨਹੀਂ ਕਰਾਂਗੇ ਕਿ ਇਹਨਾਂ ਨੂੰ ਗੁਰਦੁਆਰਾ ਪ੍ਰਬੰਧ ਦੇ ਵਿੱਚੋਂ ਬਾਹਰ ਕਰਨ ਵਾਸਤੇ ਸਾਡੇ ਨੌਜਵਾਨਾਂ ਨੂੰ ਸਿੱਖਿਆ ਦੇਣੀਆਂ ਕਹਿ ਅਸੀਂ ਉਸ ਸਮੇਂ ਦਾ ਬੜੀ ਇੰਤਜ਼ਾਰ ਕੀਤੀ। ਉਹ ਤੋਂ ਮੀਡੀਆ ਨਹੀਂ ਸੀ ਪਰ ਮੀਡੀਆ। ਉਹ ਤੋਂ ਮੀਡੀਆ ਨਹੀਂ ਸੀ ਮੀਡੀਆ। ਆਜ ਵੀ ਕਹੇ ਹੋਏ ਇਹ ਸ਼ਬਦ 10 ਮਿੰਟਾਂ ਤੱਕ ਅਮਰੀਕਾ ਕੈਨੇਡਾ ਪਹੁੰਚ ਗਏ। ਉਹ ਤੋਂ ਨਹੀਂ ਸੀ ਪਹੁੰਚਦੇ। ਉਹ ਤਾਂ ਚੱਲ ਗਏ ਉਹਨਾਂ ਦੀਆਂ ਮਨਮਾਨੀਆਂ ਪਰ ਹੁਣ ਕੱਡੀਆਂ ਨਹੀਂ ਚੱਲਣੀਆਂ। ਚੱਲ ਗਏ। ਮਹਾਂਤਾ ਨੇ ਕਰ ਲਈ। تمکیان دے دے میں دے دے. پہلا شکل گئی گرو پاشاہ می گیا ایک اکالی لیڈر نے کہا سہا دیا سی کسی اور اکالی لیڈر کا نام نہیں لینا اس کا جنہیں میمو سنہا سی میرے سنی یہ دلانا لیڈر جہاں وہاں جتنے نہیں چڈو یہ خودکشی کروں گا کمزور نہیں بنایا پاشا نے خودکشی کر لیں گے چکڑ سا لڑا گے گودا گے پھر کی ہو گیا کلے تالی تھی اس سے بھروسہ ہے کلے نہیں رہتے گرو پہ بھروسا ہے گند چکو گے ہرپریت سنگ کلا نہیں ہے ہرپریت ہرپریت سنگ کا گرو کڑوتا ہے اور میرے وشواس تر چھٹی چکر کا جواب تی کر لو میم ਕਾਜ਼ੀ ਵੀ ਭੱਜਿਆ ਬੰਦਾ ਕਰ ਕੀ ਸੰਕਾ ਹੁੰਦਾ ਉਹ ਕਿਹੜੀ ਸ਼ਰਤ ਇਲਜ਼ਾਮਬਾਜ਼ੀ ਕਰ ਸਕਦਾ ਹੁਣ ਹੋਰ ਕੀ ਕਰ ਸਕਦਾ ਹੁਣ ਮਰ ਤੋਂ ਬੰਦਾ ਹੁਣ ਕੀ ਕਰਦਾ ਹੋਇਆ ਹੈ ਇਹ ਨੀਜ਼ ਬੰਨੇ ਕਰ ਦਿੰਦੇ ਐਸੇ 1 ਲੱਖ ਤੋਂ ਨਹੀਂ ਨਾਲੇ ਤਾਂ ਪੌਂਸੀ ਨਹੀਂ ਇਸ ਨੂੰ ਇਹ ਪਤਾ ਦਾ ਖਰੀਦੋ ਦੋਤੀ ਗੁਰੂ ਹਕਮਨਾਮਾ ਹੋਇਆ 3 4 ਤੇ 5 ਤਿੰਨ ਦਿਨ ਤਾਂ ਤੁਸੀਂ ਮੈਨੂੰ ਕੱਲ ਤੱਕ ਸਭ ਦੇ ਜਵਾਬ ਲੱਗਣ ਦੀਆਂ ਤੁਸੀਂ ਮੈਨੂੰ ਆਫਰ ਕਰਦੇ ਹੋ। ਮੇਰਾ ਮੂੰਹ ਖਤਮ ਕਰਦੇ ਹੋ। ਤੇ 6 ਤਰੀਕ ਨੂੰ ਤੁਸੀਂ ਕੱਲ ਨਹੀਂ ਕਰਦੇ। ਤੁਸੀਂ ਕਰਦੇ ਨਹੀਂ ਜਦੋਂ ਜਵਾਬ ਦੇਣਾ ਸੀ। ਤਾਂ ਜਵਾਬ ਨਹੀਂ ਕਰਦੇ ਨਹੀਂ ਬਿਲਕੁਲ। ਕੀ ਤੁਹਾਨੂੰ ਮਾਣ? ਦੋ ਦਸੰਬਰ ਤੋਂ ਪਹਿਲਾਂ ਮੇਰੇ ਅੰਕਾ ਦੁੱਧ ਤੋਦਾ ਕੋਈ ਨਹੀਂ ਸੀ। ਤੇ ਦੋ ਦਸੰਬਰ ਤੋਂ ਬਾਅਦ ਮੇਰੇ ਅੰਕਾ ਦੁੱਧ ਤੋਦਾ ਕੋਈ ਨਹੀਂ। ਇਹ ਵੀ ਇਹ ਤੇ ਕਾ ਕੀ ਗਏ ਆ ਕਿ ਭਲਾ 2 ਦਸੰਬਰ ਤੋਂ ਬਾਅਦ ਮੇਰਾ ਕਬੂਤ ਪੁੱਤਾ ਹੀ ਕੋਈ ਨਹੀਂ ਸੀ 45ਾਂ ਕਿ ਕੋਈ ਨਹੀਂ ਸੀ ਤੇ 2 ਦਸੰਬਰ ਤੋਂ ਬਾਅਦ ਕਹੇ ਲਿਆ ਕਾ ਤਾਂ ਮਾਰ ਹੀ ਕੋਈ ਇਹਦਾ ਕਬੂਤ ਪੁਗਾਈ ਕੋਈ ਇਹਦਾ ਟ੍ਰੈਕਟਰ ਨਾਲ ਸਾਥੀ ਹਾਂਜੀ ਇਹਦਾ ਤ੍ਰੱਪ ਕਹਿ ਸੀ ਇਹਦਾ ਬਲਗਾਂ ਨਹੀਂ ਇਹਦਾ ਤਾਂ ਕਾ ਨਹੀਂ ਇਹ ਭਾਜਪਾ ਨਾਲ ਰੜਿਆ ਤੇ ਆਰਐਸਐਸ ਨਾਲ ਰੜਿਆ ਕਮਾਲ ਦੀ ਹੈ ਜਿ ਸਾਡੀ ਕਿਸੇ ਨਾ ਫੋਟੋ ਆ ਗਈ ਤੇ بیچੀ ਪੇ ਰਲ ਕੇ ਤੇ ਜੇ ਇਹਨਾਂ ਦੀਆਂ ਫੋਟੋਆਂ ਦੇਖੋ ਤੇ ਇਹ ਨਸ਼ਰ ਹੋਈਆਂ ਕਦੇ ਬੜੀ ਮਾਣ ਵਾਲੀ ਗੱਲ ਹੈ ਜੀ ਐਡੇ ਵੱਡੇ ਵੱਡੇ ਲੀਡਰ ਜਿਹੜੇ ਆਪਣੀ ਬਾਤ ਜੇ ਇਹਦੇ ਹਰਾਣੇ ਦੀ ਗੱਲ ਹੈ ਕਿ ਬੜੀ ਮਾਣ ਵਾਲੀ ਗੱਲ ਹੈ ਤੇ ਫਕਰ ਵਾਲੀ ਗੱਲ ਹੈ ਵੱਡੇ ਵੱਡੇ ਲੀਡਰ ਜਿਹੜੇ ਆ ਉਹ ਆਪਨੇ ਜੱਥੇ ਪਾਰੇ ਫੋਟੋਆਂ ਵਿਖਾ ਰਹੇ ਆ ਬੜਾ ਮ ਜੇ ਇਹਦੇ ਹਰਾਣੇ ਦੀ ਗੱਲ ਹੈ ਇਹ ਨਹੀਂ ਹਰਾਣੀ ਚਾ ਨਿਕਾਲੇ اسی بار کے دکھ ہوتے تھے کسی بار ہوتا بولے کمال دیکھ سو بہت کچھ کیا جا سکتا ہے میں یہ کوئی چوری آٹھ کے کام کرتا ہوں کہ جی میں تو کیا کہا نا کہ یہ جڑے تاٹی میمبر ہے حل نہیں کی نا جواب دے بڑھاؤں گے نا کچھو سوال کچھو کہ ہوئے نا کچھو سوال ہے کہ دا سکتا یہ کیوں ہے ਸਹੀ ਤੁਸੀਂ ਜੁੜਿਆ ਇਹਨਾਂ ਨੂੰ ਮੋਟਾ ਪਾਈਆਂ ਨੇ ਤੇ ਹੁਣ ਮੁੱਛ ਤੇ ਜੇ ਜੇ ਸੇ ਪੁੱਛਣਾ ਸ਼ੁਰੂ ਕਰਤਾ ਨਾ ਇਹਨਾਂ ਦੀ ਅਕਲ ਟਕਾਲੀ ਆ ਨਹੀਂ ਮਦਦ ਹੱਸਦੀ ਜਿੰਨਾ ਮਰਜੀ ਵੱਡੇ ਬਣ ਜਾਣ ਪਰ ਸੰਗਤ ਤੋਂ ਵੱਡੇ ਨਹੀਂ ਹੋ ਸਕਦੇ ਉਹਦੇ ਬੈਠ ਕੇ ਨਾ ਮੀਟੇ ਘਾਲ ਦੇ ਵਿੱਚ ਜਿੰਨੇ ਮਰਜੀ ਵੱਡੇ ਬਣ ਜਾਣ ਪਰ ਸੰਗਤ ਤੋਂ ਵੱਡੇ ਨਹੀਂ ਹੋ ਸਕਦੇ ਜਿਸ ਦਿਨ ਸੰਗਤ ਨੇ ਕੀ ਇਹਦੇ ਸਵਾਲ ਪੁੱਛਨੇ ਸ਼ੁਰੂ ਕਰਤੇ ਨਾ ਉਹ ਦਿਨਾਂ ਦੀ ਅਕਲ ਟਕਾਲੀ ਆ